ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲੀਆਂ ਖੁਰਦ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਨੇੜੇ ਇਹ ਨਕੋਦਰ ਦੇ ਵੀ ਰਹਿ ਜਾਂਦਾ ਦੋਸਤੋ, ਤੇ ਇਹਦੇ ਨੇੜੇ ਮਲਸੀਆਂ ਵੀ ਹੈ। ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ ਮਦਨ ਲਾਲ ਡੇਅਰੀ ਫਾਰਮ, ਤੇ ਇੱਥੇ ਬਾਈ ਵਪਾਰ ਦਾ ਕੰਮ ਕਰਦੇ। ਇਹਨਾਂ ਕੋਲੋਂ ਵੀਡੀਓ ਵੀ ਬਹੁਤ ਚੈਨਲ ਤੇ ਅਪਲੋਡ ਹੈ ਤੇ ਬਹੁਤ ਸਾਰੇ ਪਸ਼ੂ ਇੱਥੇ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਵੀਡੀਓ ਦੇ ਟੋਟਲ ਲਗਭਗ ਤੁਹਾਨੂੰ ਦਸ ਨਗ ਦਿਖਾਊਂਗਾ। ਹਾਲਾਂਕਿ ਜੇ ਪੂਰੇ ਫਾਰਮ ਦੀ ਗੱਲ ਕਰੀਏ ਤਾਂ ਮੇਰੇ ਖਿਆਲ 'ਚ ਪੰਦਰਾਂ ਤੋਂ ਵੀਹ ਪਸ਼ੂ ਇੱਥੇ ਇਸ ਟਾਈਮ ਮੌਜੂਦ ਹੋਣਗੇ, ਕਿਉਂਕਿ ਕੁਛ ਨਗ ਵਿਕ ਜਾਂਦੇ ਆ, ਉਹ ਨਹੀਂ ਵੀਡੀਓ 'ਚ ਦਿਖਾਏ ਜਾਂਦੇ। ਕੁਛ ਪਸ਼ੂ ਕਈ ਵਾਰਾਂ ਮੌਕੇ ਤੇ ਪਹੁੰਚਿਆ ਹੁੰਦਾ ਤਾਂ ਉਹ ਵੀ ਅਗਲੀ ਵੀਡੀਓ ਵਾਸਤੇ ਰੋਕ ਲਿਆ ਜਾਂਦਾ। ਸੋ ਤੁਹਾਨੂੰ ਟੋਟਲ ਦਸ ਨਗ ਦਿਖਾਉਣ ਲੱਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਤੁਸੀਂ ਦੇਖਣਾ, ਆਪਦੀ ਸਮਝ ਦੇ ਨਾਲ ਤੁਸੀਂ ਪਸ਼ੂ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰ ਲੈਂਦੇ ਹਾਂ ਦੋਸਤੋ ਇਸੇ ਸਾਈਡ ਤੋਂ ਵੱਛੀਆਂ ਦਿਖਾ ਕੇ। ਪਰਲੇ ਪਾਸੇ ਜਿੱਧਰੋਂ ਵੀਡੀਓ ਦੀ ਸ਼ੁਰੂਆਤ ਹੋਈ ਹੈ ਉਧਰ ਬਹੁਤ ਚੰਗੀਆਂ ਗਾਵਾਂ ਖੜੀਆਂ, ਉੱਥੇ ਆਪਾਂ ਵੀਡੀਓ ਜਿਹੜੀ ਉਹ ਲਾਸਟ ਕਰਾਂਗੇ। ਸ਼ੁਰੂਆਤ ਇਸ ਸਾਈਡ ਤੋਂ ਕਰਦੇ ਹਾਂ। ਮਿਲਦੇ ਹਾਂ ਬਾਈ ਨੂੰ। ਵਿਨੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵਿਨੇ, ਅੱਜ ਦਸ ਨਗ ਆਪਣੇ ਕੋਲ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਵੱਛੀ ਬਾਈ,
ਇਹ ਬਾਈ ਖੀਰੀ ਆ ਹਲੇ ਦੰਦੋਂ।
ਦੰਦੋਂ ਖੀਰੀ ਹੈ, ਗੱਭਣ ਨਹੀਂ ਹੋਈ ਅਜੇ?
ਹਾਂਜੀ। ਨਹੀਂ ਬਾਈ, ਹੀਟ ਤੇ ਅੱਜ ਵੈੜ ਫੁੱਲ।
ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਇਹਦਾ ਵਿਨੇ?
ਰੇਟ ਬਾਈ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ, ਪੰਤਾਲੀ ਹਜ਼ਾਰ ਦੀ ਦੋਸਤੋ, ਦੰਦੋਂ ਖੀਰੀ ਹੈ, ਹਾਈਟ ਲੈਂਥ ਫੁੱਲ ਹੈ, ਦੰਦ ਕਨਫਰਮ ਵੀਡੀਓ 'ਚ ਹੋ ਜਾਣਗੇ।
ਹਾਂਜੀ।
ਸਹੀ ਹੈ ਬਾਈ, ਬਹੁਤ ਠੀਕ ਹੈ ਵੀਰੇ, ਦੱਸਦੇ ਆ।
ਚੰਗੀ ਬਾਈ ਵੈੜ ਬਾਨਾ ਫੁੱਲ ਵੱਡੇ ਢਾਂਚੇ ਦੀ।
ਸੋ ਦੋਸਤੋ ਚੰਗੇ ਕੱਦ ਕਾਠ ਦੀ ਵੱਛੀ,
ਹਾਈਟ ਦੇਖ ਲਓ, ਮੇਰੇ ਬਰੋਬਰ ਆਉਂਦੀ ਹੁਣੇ ਵੈੜ ਦੀ।
ਦੰਦੋਂ ਖੀਰੀ ਹੈ। ਬਾਕੀ ਜੇ ਕੋਈ ਭਰਾ, ਵੈਸੇ ਤਾਂ ਇਹ ਹੀਟ 'ਚ ਹੀ ਹੈ, ਪਹਿਲਾਂ ਹੀ ਬਾਈ ਨੇ ਦੱਸਿਆ, ਤੇ ਜੇ ਕੋਈ ਚੈੱਕ ਕਰਾਉਣੀ ਚਾਹੁੰਦਾ ਬੇਸ਼ੱਕ ਅੰਦਰੋਂ ਵੀ ਚੈੱਕ ਕਰਾਉਣੀ ਚਾਹੁੰਦਾ ਕਰਵਾ ਸਕਦੇ ਹੋ, ਕੋਈ ਡਰ ਨਹੀਂ ਹੈ। ਪੰਤਾਲੀ ਹਜ਼ਾਰ ਡਿਮਾਂਡ ਹੈ।
ਬਰੀਡ ਬਾਈ ਫੁੱਲ ਆ ਜਿਹਨੂੰ ਕਹਿੰਦੇ, ਫੁੱਲ ਵੱਡੇ ਢਾਂਚੇ ਦੀ ਵੈੜ ਬਣਨੀ ਆ।
ਹੂੰ ਸੋ ਇਹ ਪਹਿਲੇ ਨੰਬਰ ਤੇ ਵੱਛੀ। ਵਿਨੇ, ਰੇਟ ਫਿਕਸ ਜੇ ਹੁੰਦੇ ਆ ਜਾਂ ਮਾਨਤਾਨ ਹੋ ਜਾਂਦਾ?
ਨਹੀਂ ਬਾਈ, ਮਾਨ ਤਾਂ ਜ਼ਰੂਰ ਕਰਾਂਗੇ ਘਰ ਆਇਆਂ ਦਾ, ਫੋਨ ਤੇ ਜੋ ਮਰਜ਼ੀ ਬਾਈ ਲਈ ਜਾਣ, ਘਰੇ ਆਏ ਬੰਦੇ ਦਾ ਜ਼ਰੂਰ ਮਾਨ ਕਰਾਂਗੇ ਆਪਾਂ।
ਠੀਕ ਹੈ, ਹੂੰ ਠੀਕ ਹੈ। ਇਹਦੇ ਨਾਲ ਜਿਹੜੀ ਵੈੜ ਖੜੀ ਹੈ,
ਇਹ ਬਾਈ ਪਹਿਲਾ ਸੂਆ ਸੂਈ ਆ ਵੈੜ, ਦੋ ਦੰਦ ਆ ਮੂੰਹੋਂ ਹਲੇ।
ਸੂਈ ਵੀ ਹੈ ਇਹ?
ਹਾਂਜੀ, ਸੂਈ ਹੋਈ ਆ ਬਾਈ।
ਕਿੰਨਾ ਚਿਰ ਹੋ ਗਿਆ ਉਹਨੂੰ ਸੂਈ ਨੂੰ?
ਦਿਨ ਬਾਈ ਤੀਜਾ ਅੱਜ ਵੈੜ ਨੂੰ, ਤੇ ਦੁੱਧ ਇਸ ਟਾਈਮ ਪੰਦਰਾਂ ਕਿਲੋ ਲਾਗੇ ਬੋਲਾ ਆਇਆ ਵੈੜ ਥੱਲੇ।
ਠੀਕ ਹੈ, ਠੀਕ ਹੈ,
ਉਮੀਦ ਆ ਬਈ ਪੱਚੀ ਚੱਲੂਗੀ, ਪਰ ਆਪਾਂ ਵੀਹ ਪਲੱਸ ਕਹਿ ਕੇ ਦਵਾਂਗੇ, ਕਿਉਂਕਿ ਹਰੇਕ ਦੀ ਬਾਈ ਸਾਂਭ ਸੰਭਾਲ ਤੇ ਡਿਪੈਂਡ ਕਰਦਾ।
ਹੂੰ ਠੀਕ ਹੈ, ਸਹੀ ਹੈ,
ਜੇ ਵੈੜ ਖੁੱਲੀ ਰਹੂਗੀ, ਵਧੀਆ ਘਰ ਦਾ ਦਾਣਾ ਮਿਲੂਗਾ, ਤੇ ਪੱਚੀ ਲਈ ਕੋਈ ਮੁਸ਼ਕਲ ਗੱਲ ਨਹੀਂ ਦੇਣਾ।
ਹੂੰ। ਅੱਛਾ, ਰੇਟ ਇਹਦਾ ਕੀ ਰਹਿਣਾ ਵੀਰੇ?
ਰੇਟ ਬਾਈ ਲੱਖ ਕਰ ਦੇਦਾ ਵੈੜ ਦਾ।
ਖੋਲ ਲੈਣ। ਇੱਕ ਲੱਖ ਰੁਪਇਆ ਦੋਸਤੋ ਡਿਮਾਂਡ ਹੈ, ਪਹਿਲਾ ਸੂਆ ਹੈ,
ਦੋ ਦੰਦ ਆ ਪਿਓਰ।
ਠੀਕ ਹੈ, ਦੋਂਦੀ ਹੈ ਦੋਸਤੋ ਵੱਛੀ ਇਹ। ਦੰਦ ਵੇਖ ਵੀ ਲਵਾਂਗੇ ਵੀਡੀਓ ਦੇ ਵਿੱਚ, ਕੋਸ਼ਿਸ਼ ਕਰ ਲਾਂਗੇ ਜੇ ਇਹਨੇ ਦਿਖਾ ਲਏ ਸੌਖੇ ਤਾਂ। ਢਾਂਚਾ ਸੋਹਣਾ ਦੋਸਤੋ ਵੱਛੀ ਦਾ, ਇੱਕ ਲੱਖ ਰੁਪਇਆ ਡਿਮਾਂਡ। ਹਵਾਨਾ ਵੀ ਚੰਗਾ, ਹਜੇ ਭਲੂਣ ਹਵਾਨੇ ਤੇ ਹੈਗੀ ਹੈ, ਅੱਗੇ ਨੂੰ ਹਵਾਨਾ ਜ਼ਿਆਦਾ ਸੋਹਣਾ ਦਿਸ ਰਿਹਾ। ਇਹ ਤੁਸੀਂ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ।
ਸ਼ਾਮ ਦੇ ਤੇ ਸਵੇਰ ਦੇ ਟਾਈਮ ਬਾਈ ਦੇਖਣ ਵਾਲੀ ਹੁੰਦੀ ਵੈੜ।
ਠੀਕ ਹੈ, ਸੋ ਦੋਸਤੋ ਵੀਡੀਓ ਜਿਹੜੀ ਬਣ ਰਹੀ ਉਹ ਇੱਕ ਵਜੇ ਦੇ ਆਸ-ਪਾਸ ਹੈ, ਇਹ ਧਿਆਨ 'ਚ ਰੱਖਿਓ। ਟਾਈਮ ਜਿਹੜਾ ਉਹ ਮੈਟਰ ਕਰਦਾ ਹੈ, ਕਿਉਂਕਿ ਸ਼ਾਮ ਤੱਕ ਪਸ਼ੂ ਭਰਦਾ ਪੂਰਾ। ਹਜੇ ਇਹ ਪੱਠਾ ਨੀਰਾ ਖਾਊ, ਜਗਾਲੀ ਕਰੂਗੀ ਤਾਂ ਸ਼ਾਮ ਤੱਕ ਇਹਨੇ ਪੂਰੀ ਭਰਨਾ ਹੈ। ਸੋ ਦੰਦੋਂ ਕਨਫਰਮ ਕਰ ਲਈਏ ਆਪਾਂ। ਚੌਕ ਵਾਲੇ ਚੱਕ ਰਹੀ ਹੈ ਦੋਸਤੋ, ਦੋ ਦੰਦ ਕੰਪਲੀਟ ਹੈ। ਠੀਕ ਹੈ ਵੀ। ਸੋ ਇੱਕ ਲੱਖ ਰੁਪਇਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਇਹ ਦੂਜੀਆਂ ਵਹਿੜਾਂ ਜਿਹੜੀਆਂ ਵੀ ਨੇ।
ਇਹ ਬਾਈ ਸ਼੍ਰੀਨਗਰ ਦੇ ਕਸਟਮਰਾਂ ਨੇ ਲਈਆਂ ਤੇ ਆਨਲਾਈਨ ਗੱਡੀ ਬਣਾ ਕੇ ਭੇਜਣੀ ਆਪਾਂ, ਤੇ ਬਾਕੀ ਵੈੜੀਆਂ ਡੈਡੀ ਲੈਣ ਗਏ ਹੋਏ ਆ।
ਠੀਕ ਹੈ, ਅੱਛਾ ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਇਹ ਸ਼੍ਰੀਨਗਰ ਜਾ ਰਹੀਆਂ, ਇਹ ਬਾਈ ਕਹਿੰਦਾ ਵੀ ਠੀਕ ਹੈ।
ਆਨਲਾਈਨ ਚੱਲੀਆਂ ਬਾਈ।
ਸੋ ਇਹ ਵੈੜਾਂ ਜਿਹੜੀਆਂ ਉਹ ਜਾ ਰਹੀਆਂ ਸ਼੍ਰੀਨਗਰ ਨੂੰ, ਆਨਲਾਈਨ ਹੀ ਜਾਣੀਆਂ। ਇੱਥੋਂ ਬਾਈ ਹੋਰਾਂ ਕੋਲ ਉਹਨਾਂ ਨੇ ਖਰੀਦ ਲਈਆਂ ਤੇ ਇੱਥੋਂ ਗੱਡੀ ਦੇ ਉੱਤੇ ਲੋਡ ਕਰਕੇ ਭੇਜ ਦੇਣੀਆਂ। ਵਿਨੇ ਇੱਥੋਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਵੱਛੀ,
ਹਾਂਜੀ ਬਾਈ, ਇਹਦਾ ਪੂਰਾ ਮਹੀਨਾ ਪਿਆ ਵੈੜ ਦਾ।
ਇੱਕ ਮਹੀਨਾ ਪਿਆ।
ਹਾਂਜੀ, ਦੰਦੋਂ ਬਾਈ ਦੋਂਦੀ ਹੋਣੀ ਆ, ਖੀਰੀ ਹੋਣੀ ਆ, ਦੰਦ ਦੇਖ ਲੈਂਦੇ ਆਪਾਂ ਜ਼ਰੂਰ।
ਦੰਦੋਂ ਕਿਵੇਂ ਆ ਇਹ? ਠੀਕ ਹੈ, ਸੋ ਦੋਸਤੋ ਦੰਦ ਕਨਫਰਮ ਕਰ ਲੈਂਦੇ ਆ।
ਦੋਂਦੇ ਬਾਈ ਕੱਢਦੀ ਆ।
ਦੋਂਦੇ ਕੱਢਦੀ ਹੈ।
ਹਾਂਜੀ, ਦੋਂਦੇ।
ਠੀਕ ਹੈ, ਇੱਕ ਮਹੀਨਾ ਬਾਕੀ। ਕੀ ਰੇਟ ਰਹਿਣਾ ਵਿਨੇ ਦਾ?
ਰੇਟ ਬਾਈ ਤਿੰਨੇ ਵੱਛੀਆਂ ਆਪਾਂ ਡੇਢ ਦਾ ਭਾਅ ਦੇ ਦਾਂਗੇ ਤਿੰਨੇ ਵੱਛੀਆਂ।
ਠੀਕ ਹੈ,
ਹਾਂਜੀ, ਦੁੱਧ ਬਾਈ ਪੈਂਤੀ ਪੈਂਤੀ ਕਿਲੋ ਬੜੇ ਆਰਾਮ ਨਾਲ ਦੇਣਾ ਹੈ ਵੈੜੀਆਂ ਨੇ, ਪੁੱਠਾ ਡੇਢ ਦਾ ਦੇ ਦਾਂਗੇ।
ਪੁੱਠਾ ਡੇਢ ਦਾ ਰਹੂਗਾ, ਸਾਢੇ ਚਾਰ ਲੱਖ ਦੀਆਂ ਹੋਊਗੀਆਂ ਤਿੰਨੇ।
ਹਾਂਜੀ, ਸਾਢੇ ਚਾਰ ਲੱਖ ਦੀਆਂ ਤਿੰਨੇ ਵੱਛੀਆਂ।
ਠੀਕ ਹੈ, ਇਹ ਦੰਦੋਂ ਕਿਵੇਂ ਹੋਊਗੀ?
ਇਹ ਬਾਈ ਦੋਂਦੇ ਦੰਦ ਇਹ ਵੀ ਵੈੜ ਕੱਢਦੀ ਆ, ਆਹ ਵੈੜ ਖੀਰੀ ਆ।
ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹਦੇ ਬਾਈ ਪਏ ਆ ਵੀਹ ਪੱਚੀ ਦਿਨ, ਇਹਦਾ ਵੈੜ ਦਾ ਡੇਢ ਮਹੀਨਾ ਪਿਆ।
ਹੂੰ, ਠੀਕ ਹੈ,
ਇਹ ਮੈਟ ਦੇ ਸੀਮਨ ਲੱਗੇ ਤਿੰਨਾਂ ਵੱਛੀਆਂ ਦੇ।
ਠੀਕ ਹੈ। ਤੋਰ ਦਈਏ ਇਹਨਾਂ ਨੂੰ ਆਪਾਂ।
ਹਾਂਜੀ, ਤੋਰ ਦਿੰਦੇ।
ਦੋ ਦੰਦ ਦੱਸੋ ਵੱਛੀ। ਠੀਕ ਹੈ ਵੀ ਓਕੇ, ਤੋਰੀ ਬਈ। ਸੋ ਇੱਕ ਮਹੀਨਾ ਬਾਕੀ ਹੈ ਦੋਸਤੋ, ਤਿੰਨ ਵੱਛੀਆਂ, ਡਿਮਾਂਡ ਸਾਢੇ ਚਾਰ ਲੱਖ, ਬਾਕੀ
ਫੁੱਲ ਬਾਈ ਵੱਡੀਆਂ ਵੈੜੀਆਂ, ਤਿੰਨ ਤਿੰਨ ਪੀੜੀਆਂ ਦਾ ਬਾਈ ਰਿਕਾਰਡ ਮਿਲ ਜੂ ਵੈੜੀਆਂ ਦਾ।
ਮਾਨਤਾਨ ਵਿੱਚੋਂ ਹੋ ਜਾਣਾ। ਢਾਂਚਾ ਦੇਖੋ ਵੱਛੀ ਦਾ, ਕਾਫੀ ਖੁੱਲੇ ਡੁੱਲੇ ਸਰੀਰ ਦੀ, ਹਵਾਨਾ ਫਿਕਸ ਰੱਖੂਗੀ, ਚੰਗਾ ਹਵਾਨਾ ਬਣਾਊਗੀ, ਬਾਡੀ weight ਫੁੱਲ ਹੈ। ਬਾਕੀ ਆ ਕੇ ਦੇਖਿਆ ਕਰੋ, ਕੀਮਤਾਂ ਜਿਹੜੀਆਂ ਉਹ ਜਦੋਂ ਗੱਲਬਾਤ ਕਰਦੇ ਆ ਉਹਦੇ ਤੇ ਅਸਰ ਪੈਂਦਾ, ਕੀਮਤ ਜਿਹੜੀ ਉਹ ਮਾਨਤਾਨ ਹੁੰਦਾ ਭਰਾਵਾਂ ਦਾ ਆਇਆਂ ਦਾ। ਹਵਾਨਾ ਤੁਸੀਂ ਦੇਖ ਸਕਦੇ ਹੋ ਚੌੜਾ ਰੱਖੂਗੀ। ਵਪਾਰ ਦਾ ਕੰਮ ਹੈ ਤੇ ਬਹੁਤ ਸਾਰੇ ਵਪਾਰੀ ਭਰਾ ਇੱਥੋਂ ਪਸ਼ੂ ਵੀ ਲੈ ਕੇ ਜਾਂਦੇ ਆ, ਕਿਉਂਕਿ ਅੱਗੇ ਦੀ ਅੱਗੇ ਪਸ਼ੂ ਵਿਕਦੇ ਜਾਂਦੇ। ਜਿਹੜੀਆਂ ਕੱਚੀਆਂ ਵਹਿੜਾਂ ਖਾਸ ਕਰਕੇ ਇਹ ਜਦੋਂ ਤਿਆਰ ਹੋਈਆਂ ਤੁਹਾਡੇ ਸਾਹਮਣੇ ਆਉਂਦੀਆਂ, ਉਦੋਂ ਇਹਨਾਂ ਦਾ ਰੁੱਖ ਤੁਹਾਨੂੰ ਹੋਰ ਦਿਸਦਾ ਹੋਊਗਾ। ਹੁਣ ਕੱਚੀਆਂ ਹਜੇ ਕੇਰਾਂ ਕਿਉਂਕਿ ਟਾਈਮ ਪਿਆ, ਵੀਹ ਪੱਚੀ ਦਿਨ ਵਹਿੜ ਦੇ ਪਏ ਆ।
ਹੱਲੇ ਬਾਈ ਅੱਜੇ ਆਈਆਂ ਹੀ ਆ ਸੁਬਹ, ਤੇ ਉੱਪਰੋਂ ਉੱਪਰੋਂ ਵੀ ਕੀਤਾ ਵੈੜੀਆਂ ਨੇ ਹੱਲੇ।
ਹੂੰ, ਠੀਕ ਹੈ, ਇੱਕੋ ਜਿਹੇ ਕੱਦ ਕਾਠ ਦੀਆਂ ਤਿੰਨੇ ਦੱਸੋ ਇਹ ਵਹਿੜਾਂ।
ਹਲੇ ਬਈ ਅੱਧੀਆਂ ਲੱਗਦੀਆਂ ਵੱਛੀਆਂ।
ਸੋ ਹਜੇ ਬਾਈ ਕਹਿੰਦਾ ਇਹਨਾਂ ਨੇ ਓਪਰਾ ਮੰਨਿਆ ਫਾਰਮ ਚੋਂ ਆਉਣ ਤੋਂ ਬਾਅਦ। ਕੁਛ ਗਾਵਾਂ ਦਿਖਾਉਣੇ ਇਹ ਤੋਂ ਬਾਅਦ ਚ। ਜਿਹੜੀ ਚਾਰ ਨੰਬਰ ਤੇ ਗਾਂ ਬੱਧੀ ਵੀ ਹੈ ਬਣੀ।
ਇਹ ਬਾਈ ਦੂਜਾ ਦੂਜਾ ਸੂਆ ਵੈੜੀਆਂ ਦੋਨੇ।
ਹੂੰ
ਇਹਦਾ ਬਾਈ ਸੈਂਤੀ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਤੇ ਉਹਦਾ ਬਤਾਲੀ ਕਿਲੋ ਦਾ।
ਠੀਕ ਹੈ।
ਇੱਕੋ ਫਾਰਮ ਚੋਂ ਆਈਆਂ ਵੱਛੀਆਂ।
ਕੀ ਰਿਕਾਰਡ ਹੈ ਇਹਨਾਂ ਦਾ, ਰੇਟ ਕੀ ਰਹੂਗਾ ਇਹਨਾਂ ਦਾ?
ਰੇਟ ਬਾਈ ਸਾਢੇ ਤਿੰਨ ਦੀ ਜੋੜੀ ਦੇ ਦਾਂਗੇ।
ਸਾਢੇ ਤਿੰਨ ਦੀ।
ਹਾਂਜੀ।
ਖੋਲ ਲਵੇ।
ਇਹਨਾਂ ਦੋਨਾਂ ਦੇ ਬਈ ਲਾਪ ਦੇ ਸੈਕਸ ਸੀਮਨ ਲੱਗੇ ਆ, ਉਸੇ ਫਾਰਮ ਚੋਂ ਲਿਆਂਦੀਆਂ ਤੇ ਉਹ ਜਿਹੜੀਆਂ ਵੈੜੀਆਂ ਆਪਣੇ ਘਰੇ ਸੂਈਆਂ ਸੀ ਉਹ, ਤੇ ਵੱਛੀਆਂ ਹੀ ਦਿੱਤੀਆਂ ਉਹਨਾਂ ਵੱਛੀਆਂ ਨੇ ਵੀ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ,
ਤੇ ਇਹਨਾਂ ਦੇ ਵੀ ਗਾਰੰਟੀ ਨਾਲ ਉਹਨੇ ਦੱਸਿਆ ਵੀ ਸੈਕਸ ਸੀਮਨ ਲੱਗੇ ਆ ਵੱਛੀਆਂ ਦੇ।
ਠੀਕ ਹੈ। ਖੋਲੀ। ਸੋ ਇਹ ਦੋ ਵੈੜਾਂ ਸਾਢੇ ਤਿੰਨ ਲੱਖ ਦਾ ਜੋੜਾ।
ਐਤਕੀ ਬਾਈ ਪੰਜਾਹ ਪੰਜਾਹ ਪਲੱਸ ਕਹਿ ਕੇ ਦਿੱਤੀਆਂ ਉਹਨੇ ਵੱਛੀਆਂ, ਪਰ ਆਪਾਂ ਚਾਲੀ ਚਾਲੀ ਪਲੱਸ ਕਹਿ ਕੇ ਦਵਾਂਗੇ।
ਹੂੰ ਠੀਕ ਹੈ,
ਇਹ ਚਾਲੀ ਇੱਕ ਸੌ ਅਠਾਈ ਦੀ ਆ, ਉਹ ਰਮਾਡਾ ਦੀ ਦੱਸਿਆ ਉਹਨੇ।
ਠੀਕ ਹੈ,
ਉਹ ਕਹਿੰਦਾ ਕੋਈ ਵੀ ਡੀ ਐਨ ਏ ਕਰਾ ਲਵੇ, ਫੁੱਲ ਗਾਰੰਟੀ ਹੋਊਗੀ,
ਠੀਕ ਹੈ।
ਪੈਸੇ ਕਹਿੰਦਾ ਡਬਲ ਦਵਾਂਗੇ।
ਲਿਆ ਕਮਾ ਲਾ। ਇਹਨਾਂ ਦਾ ਟਾਈਮ ਕਿੰਨਾ ਕਿੰਨਾ ਬਾਕੀ ਹੈ?
ਟਾਈਮ ਬਾਈ ਇਹਨਾਂ ਦੇ ਵੀਹ ਵੀਹ ਦਿਨ ਪਏ ਆ।
ਵੀਹ ਵੀਹ ਦਿਨ ਬਾਕੀ ਹੈ,
ਹਾਂਜੀ। ਆ ਵੀ ਵੈੜ ਫੁੱਲ ਵੱਡੇ ਢਾਂਚੇ ਦੀ ਆ।
ਹਜੇ ਵੀਹ ਦਿਨ ਬਾਕੀ ਹੈ ਦੋਸਤੋ। ਸਟਰਕਚਰ ਕਾਫੀ ਭਾਰਾ ਬੋਡੀ ਵੇਟ।
ਪੀਕ ਬਾਈ ਕਹਿੰਦਾ ਬਤਾਲੀ ਕਿਲੋ ਦਾ ਇਹਦਾ ਕੱਢਿਆ ਹੋਇਆ ਫਾਰਮਰ ਕਹਿੰਦਾ। ਤੇ ਅਲਾਬ ਦੇ ਸੈਕਸ ਸੀਮਨ ਲੱਗੇ ਦੋਨਾਂ ਵੱਛੀਆਂ ਦੇ।
ਲਿਆ ਕਮਾ ਲਾ। ਠੀਕ ਹੈ, ਬੰਦ ਬਾਈ। ਇੱਕ ਹੋਰ ਵੈੜ ਤਿੰਨ ਨੰਬਰ ਤੇ ਇਧਰੋਂ, ਹਾਂ ਤਿੰਨ ਨੰਬਰ ਬਣਦਾ ਇਹਦਾ ਗਾਵਾਂ ਦੇ ਵਿੱਚੋਂ। ਕਿੰਨਵਾਂ ਸੂਆ ਬਣੀ?
ਇਹ ਬਾਈ ਦੂਜਾ ਸੂਆ, ਨਾਲ ਦੀ ਵੈੜ ਵੀ ਦੂਜਾ ਸੂਆ।
ਠੀਕ ਹੈ।
ਹਾਂਜੀ।
ਇਹਨਾਂ ਦਾ ਕੀ ਭਾਅ ਰਹਿਣਾ?
ਦੁੱਧ ਬਾਈ ਇਹ ਵੀ ਵੱਛੀਆਂ ਦੋਨੇ ਪੰਜਾਹ ਪੰਜਾਹ ਕਿਲੋ ਵਾਲੀਆਂ, ਪੰਤਾਲੀ ਪੰਤਾਲੀ ਪਲੱਸ ਕਹਿ ਕੇ ਦਵਾਂਗੇ।
ਹੂੰ ਹੂੰ
ਭਾਅ ਇਹ ਵੀ ਬਾਈ ਜੋੜਾ ਸਾਢੇ ਤਿੰਨ ਦਾ ਦੇ ਦਾਂਗੇ ਆਪਾਂ।
ਤੋਰ ਦੇ।
ਇਹ ਵੱਛੀ ਹੈਗੀ ਬਾਈ ਸਟ੍ਰਾਈਕਰ ਦੀ, ਇਹਦੇ ਵਰਲਡ ਵਾਈਡ ਦਾ ਬਰੇਬੀ ਦਾ ਸੀਮਨ ਲੱਗਾ, ਪੂਰਾ ਲਿਖਿਆ ਕਾਗਜ਼ ਤੇ, ਤੇ ਰਿਕਾਰਡਿੰਗ ਵੀ ਲਾ ਕੇ ਲਿਆਂਦੀ ਆਪਾਂ ਫਾਰਮ ਚੋਂ।
ਹੂੰ ਠੀਕ ਹੈ, ਠੀਕ ਹੈ,
ਪਰਲੀ ਵੱਛੀ ਮੈਸੀ ਦੀ ਆ, ਉਹਦੇ ਮੈਟ ਦਾ ਸੀਮਨ ਲੱਗਾ।
ਠੀਕ ਹੈ,
ਆਹ ਕੰਨ ਤੇ ਵੀ ਬਾਈ ਰਿਕਾਰਡ ਪੂਰਾ ਲਿਖਿਆ ਇਹਦਾ ਵੈੜ ਦਾ।
ਠੀਕ ਹੈ। ਸੋ ਫੁੱਲ ਕੱਦ ਕਾਠ ਦੀ ਵੈੜ ਹੈ।
ਜਿੱਡੀਆਂ ਵੈੜੀਆਂ ਬਾਈ ਪੰਜਾਹ ਪੰਜਾਹ ਪਲੱਸ ਇਹਨਾਂ ਲਈ ਕੋਈ ਵੱਡੀ ਗੱਲ ਨਹੀਂ।
ਬੰਦ।
ਆਹ ਦੇਖਿਓ ਬਾਈ, ਕੰਨ ਤੇ ਲਿਖਿਆ ਪੂਰਾ ਰਿਕਾਰਡ।
ਠੀਕ ਹੈ। ਸੋ ਦੋਸਤੋ, ਇਹ ਟੈਗ ਜਿਹੜਾ ਉਹ ਤੁਸੀਂ ਦੇਖ ਲਓ।
ਹੱਲੇ ਬਾਈ ਕੱਚੀਆਂ ਆ ਜੀ ਆਪਣੇ ਕੋਲ ਰਹੀਆਂ ਤਾਂ ਤਿਆਰ ਹੋਈਆਂ ਜ਼ਰੂਰ ਬੈਠੀਆਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤਿਆਰ ਹੋ ਕੇ ਬਾਈ ਪਹੂ ਆਪਣਾ ਪੂਰਾ ਰੰਗ ਰੂਪ ਦਿਖਾਉਂਦਾ।
ਹੂੰ। ਠੀਕ ਹੈ, ਸਹੀ ਹੈ। ਜਿਹੜੀ ਇਹ ਇਹ ਵੀ ਤੋਰਨੀ ਨੇ।
ਇਹ ਵੀ ਵੈੜ ਬਾਈ ਉਦੋਂ ਵੀ ਸਿਰਾ ਆ।
ਸੋ ਦੋਸਤੋ, ਸਾਢੇ ਤਿੰਨ ਦਾ ਜੋੜਾ ਇਹ, ਇਹਦਾ ਵੀ ਕੱਦ ਕੱਟ ਬਹੁਤ।
ਕੱਲੀ ਕੱਲੀ ਦਾ ਬਾਈ ਰੇਟ ਅਲੱਗ-ਅਲੱਗ ਰਹੂਗਾ, ਕੋਈ ਵੀ ਵੀਰ ਘਰੇ ਆ ਕੇ ਗੁੱਸਾ ਨਾ ਕਰੇ ਵੀ ਕੱਲੀ ਕੱਲੀ ਦਾ ਰੇਟ ਵੱਖੋ ਵੱਖਰਾ, ਕਿਉਂਕਿ ਜੋੜਾ ਲਵਾਂਗੇ ਬਾਈ ਆਪਾਂ, ਜੋੜਾ ਤੁਹਾਨੂੰ ਦੱਸਤਾ ਚਲੋ ਵੀ ਇੰਨੇ ਦਾ ਤੁਹਾਨੂੰ ਦੇ ਦਾਂਗੇ ਮੰਨ ਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਈਟ ਇਹਦੀ ਬਾਈ ਫੁੱਲ ਆ।
ਦੋਸਤੋ, ਲੰਬਾਈ, ਕੱਦ ਬਹੁਤ ਵੱਡੀ।
ਆਰਡਰ ਦੇਖਿਓ ਵੈੜ ਦਾ ਪੂਰਾ, ਹਲੇ ਮਹੀਨਾ ਪਿਆ।
ਠੀਕ ਹੈ। ਹਾਈਟ ਦੇਖਿਓ, ਲੰਬਾਈ ਦੇਖਿਓ।
ਦੇਖਿਓ ਬਾਈ ਹੁਣੇ ਨਾੜਾਂ ਵੈੜ ਦੇ ਆਰਡਰ ਤੇ
ਹੂੰ। ਤੋਰ ਦੇ, ਤੋਰ ਦੇ ਵੀ ਨੇ।
ਕੋਲ ਮਾਰਿਓ ਆਰਡਰ ਦੇ। ਜੇ ਆਪਣੇ ਕੋਲ ਰਹੀ ਬਾਈ ਤੁਹਾਨੂੰ ਤਿਆਰ ਹੋਈ ਵੈੜ ਜ਼ਰੂਰ ਦਿਖਾਵਾਂਗੇ ਤੁਹਾਡੀ ਵੀਡੀਓ ਮਾਧਿਅਮ ਰਾਹੀਂ।
ਠੀਕ ਹੈ।
ਇਹ ਸਾਈਡ ਵੀ ਮਾਰਿਓ।
ਦੋਨਾਂ ਸਾਈਡ ਤੇ ਨਾੜਾਂ ਹਵਾਨੇ ਦੇ ਉੱਤੇ ਬੜੀਆਂ ਚੰਗੀਆਂ, ਬੰਦ ਵੀ ਨੇ। ਲੰਬਾਈ ਦੋਸਤੋ ਨੋਟ ਕਰਿਓ ਬੈਠ ਦੀ, ਪੂਰਾ ਉੱਚਾ ਕੱਦ ਤੇ ਫੁੱਲ ਲੰਬਾਈ।
ਇਹ ਵੈੜ ਤੇ ਬਾਈ ਬੱਛੀਆਂ ਇੱਕੋ ਫਾਰਮ ਚੋਂ ਆਈਆਂ ਜਿਹੜੀਆਂ ਮੂਹਰੇ ਤਿੰਨ ਦਿਖਾਈਆਂ, ਉਹ ਵੀ ਵੈੜੀਆਂ ਦੂਜੇ ਦੂਜੇ ਸੂਏ ਏਡੀਆਂ ਏਡੀਆਂ ਹੀ ਬਣਦੀਆਂ।
ਠੀਕ ਹੈ, ਠੀਕ ਹੈ। ਲਿਆਈ ਵੀ ਨੇ। ਜਿਹੜੀ ਇਹ ਲਾਸਟ ਉੱਤੇ ਗਾਂ ਖੜੀ ਹੈ ਵੀ ਨੇ।
ਇਹ ਬਾਈ ਤੀਜਾ ਸੂਆ ਸੂਣੀ ਵੈੜ, ਇਹ ਦੁੱਧ ਚਵਾ ਦੂ ਚਾਲੀ ਪਲੱਸ।
ਹੂੰ। ਕਿੰਨਾ ਕੁ ਚਿਰ ਲੈ ਜੂਗੀ ਅਜੇ?
ਇਹਦੇ ਬਾਈ ਵੀਹ ਦਿਨ ਪਏ ਪੂਰੇ ਹਲੇ।
ਕੀ ਰੇਟ ਰਹਿਣਾ ਇਹਦਾ?
ਇਹਦਾ ਬਾਈ ਇੱਕ ਚਾਲੀ ਕਰਦੇ।
ਖੋਲੀ। ਸੂਆ ਤੀਜਾ, ਇੱਕ ਚਾਲੀ ਰੇਟ ਹੈ। ਬਰੀਡ ਕੁਆਲਿਟੀ ਚੰਗੀ ਹੈ, ਵਜਨ ਚੰਗਾ ਇਹਦਾ ਵੀ, ਕੱਦ ਕਾਠ ਤੁਹਾਡੇ ਸਾਹਮਣੇ ਹੈ।
ਬਾਕੀ ਬਾਈ ਕੱਚੀ ਆ ਹਲੇ ਵੈੜ, ਤਿਆਰ ਹੋਈ ਪੂਰੀ ਐਨ ਆਰਡਰ ਭਰੂਗੀ, ਕਿਉਂਕਿ ਆਪਾਂ ਪਹਿਲੇ ਸੂਏ ਵੀ ਬਾਈ ਦੇਖੀ ਹੋਈ ਆ ਵੈੜ।
ਹੂੰ। ਹੂੰ।
ਪਹਿਲੇ ਸੂਏ ਵੀ ਆਪਾਂ ਇਹਦਾ ਫੁੱਲ ਰੇਟ ਲਾਇਆ ਸੀ ਵੈੜ ਦਾ, ਪਰ ਫਾਰਮਰ ਮੰਨਿਆ ਨਹੀਂ।
ਠੀਕ ਹੈ।
ਹੁਣ ਜਿੱਦਾਂ ਸਿਆਣਾ ਸੀ ਬਜ਼ੁਰਗ, ਡੈਥ ਹੋ ਗਈ ਉਹਨਾਂ ਦੀ, ਤਾਂ ਕਰਕੇ ਘਰਦਿਆਂ ਨੇ ਉਹਨਾਂ ਦੇ ਵੈੜ ਦਿੱਤੀ ਆ।
ਹੂੰ। ਅੱਛਾ।
ਪਹਿਲੇ ਸੂਏ ਵੀ ਆਪਾਂ ਇਹਦਾ ਫੁੱਲ ਰੇਟ ਲਾਇਆ ਸੀ ਵੈੜ ਦਾ।
ਸੋ ਇਹ ਦੋਸਤੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ, ਤੁਹਾਨੂੰ ਇਹ ਕੁਛ ਗਾਵਾਂ ਕੁਛ ਵੈੜਾਂ ਦਿਖਾਤੀਆਂ। ਰੇਟ ਵੀਡੀਓ 'ਚ ਕਰਤੇ ਹੈ, ਬਾਕੀ ਤੁਸੀਂ ਤਸੱਲੀ ਆ ਕੇ ਕਰ ਲਓਗੇ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ। ਸੋ ਇਹ ਜਿਹੜੀ ਵੱਛੀ ਦੋਸਤੋ ਇੱਧਰ ਪਹਿਲੇ ਨੰਬਰ ਤੇ ਤੋਰੀ ਸੀ, ਇਹਦੇ ਛੋਟੀ ਜੀ ਸ਼ਾਖ ਜਿਹੜੀ ਉਹ ਨਾਲ ਹੈ, ਉਹ ਵੈਸੇ ਨਾਰਮਲ ਦਿਸਦੀ ਹੈ, ਪਰ ਚਾਰ ਥਣ ਜਿਹੜੇ ਉਹ ਦੁੱਧ ਵਾਲੇ ਆ। ਸੋ ਬਾਕੀ ਜਿਹੜੇ ਉਹ ਤੁਹਾਨੂੰ ਪਸ਼ੂ ਟੋਟਲ ਮੇਰੇ ਖਿਆਲ ਚ ਦਸ ਹੋ ਗਏ ਆ ਜਿਹੜੇ ਅੱਜ ਦਿਖਾਤੇ। ਬਾਕੀ ਤੁਸੀਂ ਤਸੱਲੀ ਕਰ ਲਓ ਜਿਹੜੀ ਵੀ ਵੱਛੀ ਇਹਨਾਂ ਚੋਂ ਤੁਹਾਨੂੰ ਜੱਚਦੀ ਹੈ ਉਹਦੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।